ਕਿਧਰੇ ਵੀ ਜਾਣ ਲਈ ਆਨਲਾਈਨ ਬਾਈਕ ਜਾਂ ਕੈਬ ਬੁੱਕ ਕਰਨਾ ਬੇਹੱਦ ਆਸਾਨ ਹੈ। ਜਿੱਥੇ ਜਾਣਾ ਹੈ, ਲੋਕੇਸ਼ਨ ਭਰੋ ਤੇ ਆਪਣੀ ਰਾਈਡ ਬੁੱਕ ਕਰ ਲਓ। ਪਰ ਅਜਿਹਾ ਕਰਨ ਸਮੇਂ ਸਾਵਧਾਨ, ਜੇਕਰ ਕੀਤੀ ਹੈ ਗਲਤੀ ਤਾਂ ਖਤਰੇ 'ਚ ਨਾ ਪੈ ਜਾਵੇ ਜਾਨ। ਦਰਅਸਲ ਅਸੀਂ ਅਜਿਹਾ ਇਸ ਲਈ ਕਹਿ ਰਹੇ ਹਾਂ ਕਿਉਂਕਿ ਮੋਹਾਲੀ ਦੇ ਸੈਕਟਰ 67 ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਮੁਤਾਬਕ ਇੱਕ ਲੜਕੀ ਵੱਲੋਂ ਆਨਲਾਈਨ ਮੋਟਰਸਾਈਕਲ ਦੀ ਰਾਈਡ ਬੁੱਕ ਕੀਤੀ ਗਈ ਸੀ, ਪਰ ਡਰਾਈਵਰ ਮੋਟਰਸਾਈਕਲ ਦੀ ਥਾਂ ਕਾਰ ਲੈ ਕੇ ਮੌਕੇ ਤੇ ਪਹੁੰਚ ਗਿਆ ਤੇ ਲੜਕੀ ਨੂੰ ਆਪਣੇ ਨਾਲ ਕਾਰ 'ਚ ਹੀ ਚੱਲਣ ਨੂੰ ਕਿਹਾ। ਲੜਕੀ ਵੀ ਇਸ ਲਾਲਚ 'ਚ ਕਾਰ 'ਚ ਬੈਠ ਗਈ, ਕਿਉਂਕਿ ਕਾਰ ਚਾਲਕ ਪੈਸੇ ਬਾਈਕ ਰਾਈਡ ਦੇ ਹਿਸਾਬ ਦੇ ਨਾਲ ਹੀ ਮੰਗ ਰਿਹਾ ਸੀ। ਇਸ ਤੋਂ ਬਾਅਦ ਇਲਜ਼ਾਮ ਨੇ ਕਿ ਡਰਾਈਵਰ ਵੱਲੋਂ ਕਾਰ ਨੂੰ ਗਲਤ ਰਸਤੇ 'ਚ ਲਿਜਾ ਕੇ ਸੁੰਨਸਾਨ ਇਲਾਕੇ ਦੇ ਵਿੱਚ ਲੜਕੀ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਲੜਕੀ ਵੱਲੋਂ ਸ਼ੋਰ ਮਚਾ ਕੇ ਇਸ ਦਾ ਵਿਰੋਧ ਕੀਤਾ ਗਿਆ। ਇਸ ਸਭ ਦੌਰਾਨ ਪੀੜਤਾ ਜ਼ਖਮੀ ਵੀ ਹੋ ਗਈ। ਲੜਕੀ ਨੇ ਫੌਰਨ ਪੁਲਿਸ ਨੂੰ ਕਾਲ ਕੀਤੀ ਤੇ ਪੁਲਿਸ ਮੁਲਜ਼ਮ ਦੀ ਭਾਲ 'ਚ ਜੁਟ ਗਈ।
ਉਹਦੀ ਮੁਕੱਦਮਾ ਨੂੰ ਸੀਪੀ ਮਾਲ ਤੋਂ ਲੜਕੀ ਨੂੰ ਬਿਠਾਇਆ ਸੀ ਡਰਾਈਵਰ ਨੇ, ਜਿਹੜਾ ਓਲਾ ਉਬਰ ਦਾ ਡਰਾਈਵਰ ਹੈ, ਜਿਹੜਾ ਕਿ ਸਾਡਾ ਜਿਹੜਾ ਮੁਲਜ਼ਮ ਆ ਭਗਵਾਨ ਦਾਸ ਸਾਨੂੰ ਬਾਬਾ ਰਾਮ ਵਾਸੀ ਨੂਰਪੁਰ ਬੇਦੀ, ਥਾਣਾ ਨੂਰਪੁਰ ਬੇਦੀ, ਰੋਪੜ। ਜਦੋਂ ਇਹ ਮਨ ਦੇ ਵਿੱਚ ਖੋਟ ਆਉਣ ਕਰਕੇ ਉਹਨੇ ਉਹਨਾਂ ਨੂੰ ਗਲਤ ਰਾਹ 'ਤੇ ਪਾ ਲਿਆ ਸੀ, 94 ਵਾਲੇ ਪਾਸੇ ਲੈ ਗਈ ਸੀ ਅਤੇ ਉਹਦੇ ਵਿੱਚ ਉਹਨਾਂ ਨੇ ਕੀ ਕਹਿੰਦੇ ਉਹਨੂੰ ਗੱਡੀ ਰੋਕ ਕੇ ਉਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਦੇ ਨਾਲ ਚਾਬੀ ਵੀ ਉਹਦੇ ਨਾਲ ਉਹਦੇ ਸੱਟ ਵੀ ਮਾਰੀ ਸੀ, ਜਿਹਦੇ 'ਤੇ ਅਸੀਂ ਮੁਕੱਦਮਾ ਉਕਤ ਦਿੱਤਾ ਸੀਗਾ ਅਤੇ ਜਿਹਦੇ 'ਤੇ ਹੁਣ ਅਸੀਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਅਤੇ ਪੇਸ਼ ਅਦਾਲਤ ਕੀਤਾ ਹੈ।
ਇਸ ਮਾਮਲੇ 'ਚ ਫੌਰਨ ਕਾਰਵਾਈ ਕਰਦਿਆਂ ਮੋਹਾਲੀ ਦੇ ਥਾਣਾ ਸੋਹਾਣਾ ਦੀ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਪੀੜਤਾ ਨੇ ਮੋਹਾਲੀ ਦੇ ਇੱਕ ਮਸ਼ਹੂਰ ਮਾਲ ਦੇ ਕੋਲੋਂ ਇਹ ਬਾਈਕ ਰਾਈਡ ਬੁੱਕ ਕੀਤੀ ਸੀ। ਇੱਥੋਂ ਹੀ ਮੁਲਜ਼ਮ ਭਗਵਾਨ ਦਾਸ ਨੇ ਪੀੜਤਾ ਨੂੰ ਪਿਕ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਰੋਪੜ ਦਾ ਰਹਿਣ ਵਾਲਾ ਹੈ, ਜਿਸ ਨੇ ਪੀੜਤਾ ਨਾਲ ਛੇੜਛਾੜ ਕਰਨ ਦੀ ਵੀ ਕੋਸ਼ਿਸ਼ ਕੀਤੀ, ਪੀੜਤਾ ਨੂੰ ਜ਼ਖਮੀ ਵੀ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਦੇ ਇਰਾਦੇ ਪਹਿਲਾਂ ਹੀ ਠੀਕ ਨਹੀਂ ਸੀ, ਐਸੇ ਲਈ ਉਹ ਮੋਟਰਸਾਈਕਲ ਦੀ ਥਾਂ ਗੱਡੀ ਲੈ ਕੇ ਆਇਆ ਸੀ ਤੇ ਪੀੜਤ ਨੂੰ ਕਿਰਾਇਆ ਬਾਈਕ ਰੇਟ ਦੇ ਹਿਸਾਬ ਨਾਲ ਦੇਣ ਲਈ ਕਿਹਾ ਗਿਆ ਸੀ।
ਨਹੀਂ, ਉਹ ਮਤਲਬ ਉਹਨੇ ਉਹਦੇ ਵਿੱਚ ਉਹਦੇ ਮੈਂ ਤੁਹਾਨੂੰ ਦੱਸਿਆ ਨਾ ਵੀ ਉਹਦੇ ਪਹਿਲਾਂ ਹੀ ਮਨ ਦੇ ਵਿੱਚ ਖੋਟ ਸੀ ਅਤੇ ਉਹਨੇ ਉਸ ਕਰਕੇ ਉਹ ਜਦੋਂ ਆਇਆ ਅਤੇ ਉਹਨੇ ਗੱਡੀ ਉਹਨੂੰ ਆਪਣਾ ਮਕਸਦ ਪੂਰਾ ਕਰਨ ਲਈ ਉਹਨੂੰ ਗੱਡੀ ਜ਼ਿਆਦਾ ਕੰਫਰਟੇਬਲ ਉਹਨਾਂ ਫੀਲ ਕੀਤਾ ਵੀ ਕੀ ਕਹਿੰਦੇ ਉਹਦੇ ਵਿੱਚ ਉਸਨੇ ਫਿਰ ਇਹ ਇਸ ਕਰਕੇ ਇਹ ਸਾਰਾ ਕੁਛ ਕੀਤਾ ਸੀ।
ਇੱਕ ਉਹਦਾ ਮੋਬਾਈਲ ਵੀ ਕਹਿੰਦੇ ਜਿਹੜਾ ਵਿੱਚ ਰਹਿ ਗਿਆ ਸੀ, ਉਹ ਖੋਹ ਕੇ ਲੈ ਗਏ ਸੀ ਉਹ।
ਹਾਂ, ਉਹ ਵੀ ਫੋਨ ਵੀ ਉਹਦੇ ਕੋਲ ਖੋਹ ਕੇ ਲੈ ਗਿਆ। ਅਸੀਂ ਇਹਨੂੰ ਕੱਲ੍ਹ ਹੀ ਰਾਤ ਗ੍ਰਿਫਤਾਰ ਕੀਤਾ। ਛੇਤੀ ਇਹਦੇ 'ਤੇ ਅੱਗੇ ਅਦਾਲਤ ਪੇਸ਼ ਕਰਕੇ ਇਹਦਾ ਰਿਮਾਂਡ ਲਿਆ।
ਨਾਮ ਭਗਵਾਨ ਤੇ ਕੰਮ ਸ਼ੈਤਾਨਾਂ ਵਾਲਾ ਇਹ ਸ਼ੈਤਾਨ ਹੁਣ ਪੁਲਿਸ ਦੀ ਗ੍ਰਿਫਤ 'ਚ ਹੈ, ਜਿਸ ਦੇ ਖਿਲਾਫ ਅੱਗੇ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਉਸ ਦੀ ਗੱਡੀ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ। ਮਾਮਲਾ ਜਿੱਥੇ ਚੌਂਕਾ ਦੇਣ ਵਾਲਾ ਹੈ, ਡਰਾ ਦੇਣ ਵਾਲਾ ਹੈ, ਉੱਥੇ ਹੀ ਸੁਚੇਤ ਕਰਨ ਵਾਲਾ ਵੀ ਹੈ ਕਿ ਕਿਸੇ ਤੇ ਵੀ ਭਰੋਸਾ ਕਰ ਲੈਣਾ ਕਿੰਨਾ ਜੋਖਮ ਭਰਿਆ ਹੋ ਸਕਦਾ ਹੈ, ਖਤਰਨਾਕ ਹੋ ਸਕਦਾ ਹੈ। PTC news ਦੇ ਲਈ ਮੋਹਾਲੀ ਤੋਂ ਦਲਜੀਤ ਸਿੰਘ ਦੀ ਰਿਪੋਰਟ।